ਬਾਦ ਜਵਾਨੀ ਦੀ ਹਾਰ ਹੋਈ ਹੈ ਨੇਕੀ ਤੇ ਨਿਮਰਤਾ ਦੀ ਜਿੱਤ ਹੋਈ ਹੈ ਸੋ ਸਮੂਚਾ ਡੇਰਾ ਬਾਬਾ ਨਾਨਕ ਦੇ ਉਹਨਾਂ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਸਵਾਗਤ ਦੇ ਕੇ ਲਗਭਗ 6000 ਵੋਟ ਦੇ ਕਰੀਬ 6000 ਵੋਟ ਦੇ ਕਰੀਬ ਜਿਹੜਾ ਆ ਉਹ ਅੰਤਤ ਨਾਲ ਇਹ ਸੀਟ ਗਰਦੀਪ ਰੰਧਾਵਾ ਜੀ ਨੇ ਜਿੱਤੀ ਆ ਤੋਂ ਸਭ ਤੋਂ ਪਹਿਲੋਂ ਗਰਦੀਪ ਰੰਧਾਵਾ ਜੀ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਸਮਰਥਕਾਂ ਨੂੰ ਤੇ ਉਹਨਾਂ ਦੇ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸ੍ਰੀ ਹਰਮਨ ਕੇਜਰੀਵਾਲ ਜੀ ਮਾਨਯੋਗ ਮਹ퍼ਤ ਸਰਦਾਰ ਭਗਵੰਤ ਸਿੰਘ ਮਾਨ ਠੀਕ ਹੈ ਰਾਟ ਸੁਦੀਪ ਆਟਕ ਜੀ ਔਰ ਰਾਜਮ ਚੱਡਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਮੈਂ ਸਮਝਦਾ ਕਿ ਜਿਹੜਾ ਇੱਕ ਬਾਬੇ ਨਾਨਕ ਜੀ ਦਾ ਇੱਕ ਮੈਂ ਸਮਝਦਾ ਵੀ ਗੁੰਡਾਰਾਸ ਇੱਕ ਵੱੰਦ ਜਵਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਤਿਹਾਸਿਕ ਧਰਤੀ ਤੋਂ ਜਿਹੜਾ ਸੰਦੇਸ਼ ਆਇਆ ਕਮੈਂਡਡ ਆਇਆ ਉਹ ਉਹਨਾਂ ਨੂੰ ਸਿੱਖਣਾ ਚਾਹੀਦਾ ਔਰ ਜਿਸ ਤਰ੍ਹਾਂ ਲੋਕਾਂ ਨੂੰ ਉਹਨਾਂ ਦੇ ਮੋਢੇ 'ਤੇ ਚੰਡ ਮਾਰੀ ਆ ਮੈਂ ਸਮਝਦਾ ਕਿ ਐਸੇ ਸਿਆਸਤਦਾਨ ਜਿਹੜੇ ਲੋਕਾਂ ਨੂੰ ਪੈਰਾਂ 'ਚ ਰੋਂਦੜ ਦਾ ਐਟੀਟਿਊਡ ਰੱਖਦੇ ਆ ਜਿਹੜਾ ਸਾਹਮਣੇ ਜਿਹੜਾ ਸਾਹਮਣੇ ਲੋਕ ਕਾ ਮਤਲਬ ਕਿੜੀਆਂ ਵਰਗਿਆ ਉਹਨਾਂ ਨੇ ਬਹੁਤ ਵੱਡਾ ਸਬਕ ਆ ਸੋ ਆਮ ਆਦਮੀ ਪਾਰਟੀ ਨੂੰ ਕਿੰਨੋ ਸੀਟਾਂ ਜਿੱਤਣ ਤੋਂ ਬਾਅਦ ਇੱਕ ਬਹੁਤ ਵੱਡਾ ਵੱਲ ਜਿਹੜਾ ਪਿਆਰ ਆ ਪੰਜਾਬ ਦੇ ਲੋਕਾਂ ਤੋਂ ਮਿਲਿਆ ਤੁਹਾਡਾ ਮੀਡੀਆ ਕਰਮੀਆਂ ਦਾ ਬਹੁਤ ਸ਼ੁਕਰੀਆ ਤੁਸੀਂ ਬੜਾ ਅੱਛਾ ਇਹਨੂੰ ਕਵਰ ਕੀਤਾ ਔਰ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਉਹਨਾਂ ਨੂੰ ਮੁਬਾਰਕਾਂ ਸ਼ੇਅਰ ਕਰਦੇ ਆ ਸੋ ਲਾਜ਼ਮੀ ਤੌਰ ਤੇ ਜੇ ਗੁਰਦਾਸਪੁਰ ਪਾਰਲੀਮੈਂਟ ਦੀ ਹਲਕੇ ਦੇ ਅੰਦਰ ਮਾਝੀ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਇੱਕ ਭਲ ਬਾਜ਼ੀ ਜਵਾਨੀ ਦੀ ਹਾਰ ਹੋਈ ਹੈ ਨੇਕੀ ਤੇ ਨਿਮਰਤਾ ਦੀ ਜਿੱਤ ਹੋਈ ਹੈ ਸੋ ਸੋਚਾ ਡੇਰਾ ਬਾਬਾ ਨਾਨਕ ਦੇ ਉਹਨਾਂ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਸਵਾਗਤ ਦੇ ਕੇ ਲਗਭਗ 6000 ਵੋਟ ਦੇ ਕਰੀਬ 6000 ਵੋਟ ਦੇ ਕਰੀਬ ਜਿਹੜਾ ਆ ਉਹ ਅੰਤਤ ਨਾਲ ਇਹ ਸੀਟ ਗੁਰਦੀਪ ਰੰਧਾਵਾ ਜੀ ਨੇ ਜਿੱਤੀ ਆ ਤਾਂ ਸਭ ਤੋਂ ਪਹਿਲਾਂ ਗੁਰਦੀਪ ਰੰਧਾਵਾ ਜੀ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਸਮਰਥਕਾਂ ਨੂੰ ਤੇ ਉਹਨਾਂ ਦੇ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸ੍ਰੀ ਆਰਮਨ ਕੇਜਰੀਵਾਲ ਜੀ ਮਾਨਜੋਗ ਮਹਾਨ ਤੇ ਸਰਦਾਰ ਭਗਵੰਤ ਸਖਮਾਨ ਠੀਕ ਹੈ ਡਾਕਟਰ ਸੰਦੀਪ ਆਰਟਿਕ ਜੀ ਔਰ ਰਾਜਮ ਚੱਡਾ ਜੀ ਨੂੰ ਬਹੁਤ ਬਹੁਤ ਮੁਬਾਰਕਾ ਤੇ ਮੈਂ ਸਮਝਦਾ ਕਿ ਜਿਹੜਾ ਇੱਕ ਬਾਬੇ ਨਾਨਕ ਦਾ ਇੱਕ ਮੈਂ ਸਮਝਦਾ ਵੀ ਗੁੰਡਾਰਾਸ ਇੱਕ ਵੱਧ ਜਵਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਤਿਹਾਸਿਕ ਧਰਤੀ ਤੋਂ ਜਿਹੜਾ ਸੰਦੇਸ਼ ਆਇਆ ਕਮੈਂਡਟ ਆਇਆ ਉਹ ਉਹਨਾਂ ਨੂੰ ਸਿੱਖਣਾ ਚਾਹੀਦਾ ਔਰ ਜਿਸ ਤਰ੍ਹਾਂ ਲੋਕਾਂ ਨੂੰ ਉਹਨਾਂ ਦੇ ਮੋਢੇ 'ਤੇ ਚੰਡ ਮਾਰੀ ਆ ਮੈਂ ਸਮਝਦਾ ਕਿ ਐਸੇ ਸਿਆਸਤਦਾਨ ਜਿਹੜੇ ਲੋਕਾਂ ਨੂੰ ਪੈਰਾਂ 'ਚ ਰੋਂਦੜ ਦਾ ਐਟੀਟਿਊਡ ਰੱਖਦੇ ਆ ਜਿਹੜਾ ਸਾਹਮਣੇ ਜਿਹੜਾ ਸਾਹਮਣੇ ਲੋਕ ਮਤਲਬ ਕਿੜੀਆਂ ਵਰਗੇ ਆ ਉਹਨਾਂ ਨੇ ਬਹੁਤ ਵੱਡਾ ਸਬਕ ਆ ਸੋ ਆਮ ਆਦਮੀ ਪਾਰਟੀ ਨੂੰ ਇੰਨੋ ਸੀਟਾਂ ਜਿੱਤਣ ਤੋਂ ਬਾਅਦ ਇੱਕ ਬਹੁਤ ਵੱਡਾ ਵਾਲ ਜਿਹੜਾ ਪਿਆਰ ਆ ਪੰਜਾਬ ਦੇ ਲੋਕਾਂ ਤੋਂ ਮਿਲਿਆ ਤੁਹਾਡਾ ਮੀਡੀਆ ਕਰਮੀਆਂ ਦਾ ਵੀ ਸ਼ੁਕਰੀਆ ਤੁਸੀਂ ਬੜਾ ਅੱਛਾ ਇਹਨੂੰ ਕਵਰ ਕੀਤਾ ਔਰ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਉਹਨਾਂ ਨੂੰ ਮੁਬਾਰਕਾਂ ਸ਼ੇਅਰ ਕਰਦੇ ਆ ਸੋ ਲਾਜ਼ਮੀ ਤੌਰ ਤੇ ਜੇ ਗੁਰਾਸਪੁਰ ਪਾਰਲੀਮੈਂਟ ਦੀ ਹਲਕੇ ਦੇ ਅੰਦਰ ਮਾਜੀ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਇੱਕ